ਸਾਡੇ ਨਾਲ ਨੇ ਸਾਡੇ ਏਰੀਏ ਦੇ ਨੌਜਵਾਨ ਕਿਸਾਨ ਆਗੂ ਗੋਲਡੀ ਖਮਾਣੋ। ਗੋਲਡੀ ਵੀਰਾ, ਜਿਹੜਾ ਰੋਡ ਜਾਮ ਕੀਤਾ ਗਿਆ, ਕਿ ਜਥੇਬੰਦੀਆਂ ਦੀ ਕਾਲ ਤੀ ਜਾਂ ਆਪ ਮੁਹਾਰਾ ਇਕੱਠ ਤਾ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿੱਦਾਂ ਤੁਸੀਂ ਜਾਣਦੇ ਹੋ ਕਿ ਸਾਰੇ ਵੀ ਅੱਜ ਪੂਰੇ ਪੰਜਾਬ ਲਈ ਇੱਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਖਨੌਰੀ ਬਾਰਡਰ ਵੱਲੋਂ ਜੋ ਸੀਗੀ ਕਾਲ, ਪੂਰੇ ਪੰਜਾਬ ਵਿੱਚ ਪੰਜਾਬ ਬੰਦ ਦਾ ਕਾਲ ਸੱਦਾ ਸੀ, ਉਹਦੇ ਮੁਤਾਬਕ ਅੱਜ ਪੂਰੇ ਪੰਜਾਬ 'ਚ ਇਕੱਠ ਸੀਗੇ। ਪਰ ਜਿਵੇਂ ਕਿ ਮੋਰਚੇ ਵੱਲੋਂ ਸੀਗਾ ਕਿ ਵੀ ਆਪਣਾ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਆ ਤੋਂ ਸ਼ਹੀਦੀ ਦਿਹਾੜੇ ਵੀ ਚੱਲਦੇ ਨੇ, ਉਹਦੇ ਮੱਦੇਨਜ਼ਰ ਇਹ ਸੀਗਾ ਕਿ ਵੀ ਚਲੋ ਆਪਾਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀਆਂ ਜੋ ਸੜਕਾਂ ਨੇ ਉਹਨਾਂ ਦੇ ਸੰਗਤ ਦੀ ਆਵਾਜਾਈ ਬਹੁਤੀ ਆ, ਉਹਦੇ ਕਰਕੇ ਆਪਾਂ ਇੱਥੇ ਜੋ ਹੈਗੇ ਨੇ ਇਕੱਠ ਸੜਕਾਂ 'ਤੇ ਨਹੀਂ ਲਾਵਾਂਗੇ, ਆਪਾਂ ਰੇਲਵੇ ਟਰੈਕ ਰੋਕਾਂਗੇ। ਪਰ ਫਿਰ ਵੀ ਸੰਗਤਾਂ ਦੇ ਵਿੱਚ ਇੰਨਾ ਰੋਹ ਕਹਿ ਲਓ, ਇੰਨਾ ਗੁੱਸਾ ਕਹਿ ਲਓ, ਜੇ ਸੰਗਤਾਂ ਨੂੰ ਇਹ ਕਹਿਣ ਦੇ ਬਾਵਜੂਦ ਵੀ ਸੰਗਤਾਂ ਆਪ ਮੁਹਾਰੇ ਆਪਣੇ ਨੈਸ਼ਨਲ ਹਾਈਵੇ 5 ਰਾਣਵਾਂ ਸਾਹਿਬ ਸ਼੍ਰੀ ਗੋਬਿੰਦਗੜ੍ਹ ਗੁਰਦੁਆਰਾ ਸ਼੍ਰੀ ਗੋਬਿੰਦਗੜ੍ਹ ਸਾਹਿਬ ਦੇ ਸਾਹਮਣੇ ਬਿਲਕੁਲ ਹਮੇਸ਼ਾ ਦੀ ਤਰ੍ਹਾਂ ਜੋ ਧਰਨਾ ਲੱਗਦਾ, ਆਪ ਮੁਹਾਰੇ ਪੂਰਾ ਸ਼ਹਿਰ, ਵਪਾਰੀ, ਆੜ੍ਹਤੀ, ਕਿਸਾਨ ਜਥੇਬੰਦੀਆਂ, ਪਟਵਾਰ ਯੂਨੀਅਨ, ਜਿੰਨੀਆਂ ਵੀ ਹੋਰ ਯੂਨੀਅਨਾਂ ਨੇ, ਟਰੱਕ ਯੂਨੀਅਨ ਹੋ ਗਈ, ਸਾਰੀ ਯੂਨੀਅਨਾਂ ਨੇ ਆ ਕੇ ਇੱਥੇ ਬਹੁਤ ਭਰਵਾਂ ਸਾਡਾ ਸਾਥ ਦਿੱਤਾ ਕਿਸਾਨਾਂ ਦਾ ਔਰ ਬਹੁਤ ਜ਼ਿਆਦਾ ਇਕੱਠ ਹੋਇਆ। ਤੇ ਉਹ ਇੱਥੋਂ ਇਹ ਸਾਬਤ ਹੁੰਦਾ ਕਿ ਆਮ ਲੋਕ ਨੇ, ਜਿਹੜੀ ਆਮ ਪਬਲਿਕ ਆ, ਮੁੜ ਦੁਬਾਰਾ ਤੋਂ ਕਿਸਾਨਾਂ ਨਾਲ ਖੜ੍ਹੀ ਹੋ ਗਈ, ਲੋਕ ਆਪਣੇ ਹੱਕਾਂ ਤੋਂ ਜਾਗਰੂਕ ਹੋ ਗਏ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੇ ਐਕਸ਼ਨ ਹੋਣਗੇ ਤੇ ਵੱਡੇ ਪੱਧਰ 'ਤੇ ਜੋ ਵੀ ਕਿਸਾਨਾਂ ਨੂੰ ਜੋ ਖਨੌਰੀ ਬਾਰਡਰ ਤੋਂ ਡੱਲੇਵਾਲ ਸਾਹਿਬ ਦੇ ਫੈਸਲੇ ਨੂੰ ਦੇਖਦੇ ਹੋਏ ਜੋ ਉੱਧਰੋਂ ਕੋਈ ਸਾਨੂੰ ਹੁਕਮ ਹੋਊਗਾ, ਅਸੀਂ ਉਹ 'ਤੇ ਫੁੱਲ ਚੜ੍ਹਾਵਾਂਗੇ। ਜੋ ਵੀ ਸਾਨੂੰ ਹੁਕਮ ਹੋਣਗੇ, ਅਸੀਂ ਉਹਨਾਂ ਨੂੰ ਪੂਰਾ ਤਨਦੇਹੀ ਨਾਲ ਵੱਧ ਚੜ੍ਹ ਕੇ ਇਕੱਠ ਕਰਕੇ ਅਸੀਂ ਇਕੱਠ ਕਰਾਂਗੇ। ਤੇ ਬਾਕੀ ਹੋਰ ਵੀ ਸਾਡੀ ਸੰਗਤ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਖਨੌਰੀ ਬਾਰਡਰ ਪਹੁੰਚਿਆ ਜਾਵੇ। ਡੱਲੇਵਾਲ ਸਾਹਿਬ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਆਪਾਂ ਨੂੰ ਉੱਥੇ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਚਾਹੀਦੀ ਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੋਲਡੀ ਜੀ, 4 ਤਰੀਕ ਦੀ ਵੀ ਕਾਲ ਆਈ ਆ ਖਨੌਰੀ ਬਾਰਡਰ ਤੋਂ।
ਹਾਂਜੀ, ਜਿੱਦਾਂ ਆਪਾਂ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ 4 ਤਰੀਕ ਦੀ ਕਾਲ ਆ ਰਹੀ ਆ, 4 ਤਰੀਕ ਨੂੰ ਇਕੱਠ ਕਰਨ ਆਪਾਂ ਵੱਡੇ ਪੱਧਰ ਤੇ, ਉਹਦੇ ਵਿੱਚ ਬਾਰਡਰ ਤੋਂ ਜੋ ਡੱਲੇਵਾਲ ਸਾਹਿਬ ਵੱਲੋਂ ਜਾਂ ਉੱਥੇ ਜਿਹੜੀ ਸਾਡੀ ਕਮੇਟੀ ਆ ਉਹਦੇ ਵੱਲੋਂ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਅਪੀਲ ਆ। ਤੇ ਬਾਕੀ ਜਿਹੜੇ ਨੌਜਵਾਨ ਜਥੇਬੰਦੀਆਂ ਨੇ, ਜਿੱਦਾਂ ਲੱਖਾ ਸਿਧਾਣਾ, ਕੋਈ ਭਾਨਾ ਸਿੱਧੂ ਵੀਰ ਆ ਜਾਂ ਕੋਈ ਹੋਰ ਨਵਦੀਪ ਜਲਵੇੜਾ ਨੇ ਜਾਂ ਜਿੰਨੇ ਵੀ ਹੋਰ ਆਗੂ ਹੈਗੇ ਨੇ, ਨੌਜਵਾਨ ਆਗੂ ਹੈਗੇ ਨੇ, ਨੌਜਵਾਨ ਯੂਥ ਜਥੇਬੰਦੀਆਂ ਹੈਗੀਆਂ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ 4 ਤਰੀਕ ਦੀ ਕਾਲ ਜੋ ਕਿ ਅਪਡੇਟ ਹੋ ਜਾਣਾ, ਉਹਦੇ ਮੁਤਾਬਕ ਆਪਾਂ ਵੱਧ ਤੋਂ ਵੱਧ ਇਕੱਠ ਕਰੀਏ ਤੇ ਯੂਥ ਨੂੰ ਲਾਮਬੰਦ ਕਰੀਏ ਤੇ ਆਪਾਂ ਆਪਣੇ ਹੱਕਾਂ ਦੀ ਰਾਖੀ ਕਰੀਏ ਤੇ ਸਾਰਿਆਂ ਨੂੰ ਇਕਜੁੱਟ ਹੋਣ ਦੀ ਅਪੀਲ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।